ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਜਿਹੜਾ ਹੁਣ ਸੀਜ਼ਨ ਆਉਣਾ ਸਾਈਲੇਜ ਦਾ, ਮੱਕੀ ਦਾ ਸਾਈਲੇਜ, ਮੱਕੀ ਦਾ ਅਚਾਰ ਬਹੁਤੇ ਭਰਾਵਾਂ ਨੇ ਪਾਉਣਾ ਜਾਂ ਆਲੂ ਵਾਲੀ ਮੱਕੀ ਦਾ ਹੁਣ ਸਾਈਲੇਜ ਪਾ ਰਹੇ ਆ, ਅਚਾਰ ਪਾ ਰਹੇ ਆ, ਉਹਨਾਂ ਵਾਸਤੇ ਇਹ ਖਾਸ ਹੈ। ਮੈਂ ਇੱਕ ਪ੍ਰੋਡਕਟ ਦੀ ਐਡ ਕਰਨ ਵਾਸਤੇ ਇੱਥੇ ਆਇਆ ਤੇ ਉਸ ਪ੍ਰੋਡਕਟ ਦੇ ਨਾਲ ਸੰਬੰਧਿਤ ਮੇਰੇ ਕੋਲ ਮਾਹਰ ਵੀਰ ਵੀ ਹੈ, ਜਿਨ੍ਹਾਂ ਦੇ ਜ਼ਰੀਏ ਇਹ ਪ੍ਰੋਡਕਟ ਹੈ ਜਿਹੜਾ ਉਹ ਫਾਰਮਰ ਤੱਕ ਪਹੁੰਚਣਾ ਹੈ। Silatek ਸਾਹਮਣੇ ਤੁਸੀਂ ਜਿਹੜਾ ਇਹਦਾ ਨਾਮ ਦੇਖ ਸਕਦੇ ਹੋ, ਤੇ ਮੈਂ ਇੱਕ ਫਾਰਮ ਦੀ ਵੀਡੀਓ ਬਣਾ ਰਿਹਾ ਜਿੱਥੇ ਸਾਈਲੇਜ ਜਿਹੜਾ ਉਹ ਬਾਈ ਜੀ ਹੋਰੀ ਪੈਟ ਦੇ ਵਿੱਚ ਪੈਕ ਕਰ ਰਹੇ ਆ, ਉਹਨੂੰ ਲਤੜ ਰਹੇ ਆ। ਇਹ ਪੈਟ ਉਦੋਂ ਬਾਅਦ ਚ ਬੰਦ ਕਰਨਾ ਹੈ। ਜਦੋਂ ਕਿਸੇ ਪ੍ਰੋਡਕਟ ਦੀ ਐਡ ਕਰਦੇ ਆ, ਇਮਾਨਦਾਰੀ ਨਾਲ ਕੋਸ਼ਿਸ਼ ਇਹੀ ਕਰੀਦੀ ਆ ਵੀ ਉਹੀ ਪ੍ਰੋਡਕਟ ਤੁਹਾਡੇ ਸਾਹਮਣੇ ਲਿਆ ਸਕਾਂ ਜਿਹਨੂੰ ਭਰਾ ਵਰਤਦੇ ਵੀ ਹੋਣ, ਉਹਦਾ ਰਿਜ਼ਲਟ ਵੀ ਹੋਵੇ। ਤਾਂ Silatek ਵੀ ਮੇਰੇ ਸਾਹਮਣੇ ਇੱਕ ਇਦਾਂ ਦਾ ਪ੍ਰੋਡਕਟ ਆਇਆ ਵੀ ਜਿਹੜਾ ਸਾਈਲੇਜ ਪਾਉਣ ਵਾਲੇ ਵੀਰਾਂ ਵਾਸਤੇ ਜਰੂਰੀ ਹੈ। ਇਹਦੇ ਸੰਬੰਧੀ ਗੱਲਬਾਤ ਕਰੂੰਗਾ। ਹਾਲਾਂਕਿ ਕਿਸੇ ਵੀ ਚੀਜ਼ ਨੂੰ ਵਰਤਣਾ ਉਹ ਤੁਹਾਡੀ ਆਪਣੀ ਇੱਛਾ, ਤੁਹਾਡੀ ਮਰਜ਼ੀ ਦੇ ਉੱਤੇ ਡਿਪੈਂਡ ਕਰਦਾ ਹੁੰਦਾ। ਅਸੀਂ ਵੀਡੀਓ ਬਣਾਉਣੇ ਆ ਤਾਂ ਉਹਦੇ 'ਚ ਪ੍ਰੋਡਕਟ ਦੀ ਮਸ਼ਹੂਰੀ ਕਰਦੇ ਆ, ਪਰ ਉਹਨੂੰ ਵਰਤਣਾ ਤੁਸੀਂ ਆਪਦੀ ਸਮਝ ਨਾਲ ਹੁੰਦਾ। ਉਹ ਮਿਲੀਏ ਪਹਿਲਾਂ ਆਪਾਂ ਬਾਈ ਜੀ ਹੋਰਾਂ ਨਾਲ ਕਰਦੇ ਹਾਂ ਗੱਲਾਂ ਬਾਤਾਂ। ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਆਪਣਾ ਦੱਸ ਦਿਓ ਬਾਈ ਜੀ।
ਮੇਰਾ ਨਾਮ ਅਮਨ ਸ਼ਰਮਾ ਹੈ ਵੀਰੇ, ਮੈਂ New Spark Drugs and Chemicals Private Limited company ਤੋਂ ਬਿਲੋਂਗ ਕਰਦਾ।
ਠੀਕ ਹੈ, ਠੀਕ ਹੈ। ਅੱਛਾ ਬਾਈ, ਇਸ ਪ੍ਰੋਡਕਟ ਬਾਰੇ ਸਮਝਣਾ, ਇਹ ਬੇਸਿਕਲੀ ਅਚਾਰ ਵਾਸਤੇ ਹੀ ਕੰਮ ਆਉਂਦਾ?
ਬਿਲਕੁਲ ਬਈ, ਜਿਹੜਾ ਬਈ ਆਪਣਾ ਪ੍ਰੋਡਕਟ ਆ Silatek, ਇਹ ਸਾਈਲੇਜ ਇਨੋਕੂਲੈਂਟ ਆ।
ਹੂੰ, ਠੀਕ ਹੈ।
ਇਹ ਤੁਸੀਂ ਜਦੋਂ ਅਚਾਰ ਤੁਸੀਂ ਆਪਦਾ ਪ੍ਰੋਕਿਉਰ ਕਰਦੇ ਹੋ, ਆਪਦੇ ਅਚਾਰ ਦੀ ਕੁਆਲਿਟੀ ਨੂੰ ਵਧਾਉਣ ਵਾਸਤੇ ਇੱਕ ਗੁੱਡ ਕੁਆਲਿਟੀ ਸਾਈਲੇਜ ਜਾਨਵਰਾਂ ਨੂੰ ਅਵੇਲੇਬਲ ਕਰਵਾਉਣ ਵਾਸਤੇ ਤੁਸੀਂ ਇਸ ਪ੍ਰੋਡਕਟ ਦੀ ਵਰਤੋਂ ਕਰ ਸਕਦੇ ਹੋ।
ਹੂੰ, ਠੀਕ ਹੈ।
ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿਸਾਨ ਭਰਾਵੋ ਕਿ ਜਿਹੜਾ ਸਾਈਲੇਜ ਹੈ ਉਹ ਪੂਰੇ ਸਾਲ ਐਨੀਮਲ ਨੇ ਫੋਡਰ ਖਾਣਾ ਵਾ।
ਹੂੰ,
ਆਪਾਂ ਵਿਚਾਲੇ ਫੀਡ ਬਦਲ ਸਕਦੇ ਆ, ਤੂੜੀ ਬਦਲ ਸਕਦੇ ਆ, ਕੁਝ ਹੋਰ ਯੂ ਕੁਝ ਹੋਰ ਯੂਜ਼ ਕਰ ਸਕਦੇ ਆ, ਬਟ ਸਾਈਲੇਜ ਇੱਕ ਇਹੋ ਇਹੋ ਜਿਹੀ ਚੀਜ਼ ਆ ਜਿਹੜੀ ਡੇਅਰੀ ਫਾਰਮਰ ਦੀ ਰੀੜ੍ਹ ਦੀ ਹੱਡੀ ਆ।
ਹੂੰ,
ਤਾਂ ਆਪਾਂ ਇੱਕ ਸਾਈਲੇਜ ਦੀ ਕੁਆਲਿਟੀ ਨੂੰ ਪ੍ਰੋਕਿਉਰ ਕਰਨ ਵਾਸਤੇ, ਇੱਕ ਗੁੱਡ ਕੁਆਲਿਟੀ ਸਾਈਲੇਜ ਨੂੰ ਬਣਾਉਣ ਵਾਸਤੇ ਇਹ ਪ੍ਰੋਡਕਟ ਪਿਛਲੇ ਛੇ ਤੋਂ ਸੱਤ ਸਾਲ ਤੋਂ ਮਾਰਕੀਟ ਦੇ ਵਿੱਚ ਪ੍ਰਮੋਟ ਕਰ ਰਹੇ ਆ।
ਸਹੀ ਹੈ। ਹੂੰ, ਸਹੀ ਹੈ। ਅਮਨ ਬਾਈ, ਇੱਥੇ ਮੇਰਾ ਇੱਕ ਕੁਐਸਚਨ ਹੈ, ਇੱਕ ਫਾਰਮਰ ਹੋਣ ਦੇ ਨਾਂ ਤੇ ਬਣਦਾ ਹੈ। ਤੁਸੀਂ ਵੀ ਪੰਜਾਬ ਨੂੰ ਬਿਲੋਂਗ ਕਰਦੇ ਹੋ, ਪੰਜਾਬੀ ਬੋਲਦੇ ਹੋ। ਇਹ ਪ੍ਰੋਡਕਟ ਆਪਾਂ ਉਸ ਜਗ੍ਹਾ ਦੇ ਉੱਤੇ ਵਰਤਣ ਵਾਸਤੇ ਆਪਾਂ ਫਾਰਮਰ ਨੂੰ ਰਿਕਮੈਂਡ ਕਰਨਾ ਵੀ ਜਿਹੜਾ ਉਹਨਾਂ ਨੇ ਸਾਰਾ ਸਾਲ ਉਹ ਪੱਠੇ ਨੂੰ ਵਰਤਣਾ ਉਹ ਤੋਂ ਬਾਅਦ ਚ।
ਜੀ।
ਛੇ ਸੱਤ ਸਾਲ ਦਾ ਤੁਹਾਡਾ ਐਕਸਪੀਰੀਅੰਸ ਹੋ ਗਿਆ। ਸ਼ੁਰੂਆਤ ਚ ਨੈਗੇਟਿਵ ਪੁਆਇੰਟ ਤੋਂ ਹੀ ਪੱਖ ਕਰੂੰਗਾ ਵੀ ਕੀ ਇਹ ਪ੍ਰੋਡਕਟ ਬਹੁਤ ਵਧੀਆ ਭਰੋਸੇਯੋਗ ਹੈ, ਕੋਈ ਸਮੱਸਿਆ ਤਾਂ ਨਹੀਂ ਇਹਦੀ ਆਉਂਦੀ?
ਐਕਚੁਅਲ 'ਚ ਕੀ ਹੈ ਵੀਰੇ ਕਿ ਜਿਹੜੇ ਭਰਾ ਕਿਸਾਨ ਭਰਾ ਸਾਡੇ ਨਾਲ ਜਿਹੜੇ ਲਾਰਜ ਡੇਅਰੀ ਫਾਰਮਰ ਨੂੰ ਚਲਾਉਂਦੇ ਨੇ, ਜਿੱਥੇ ਅਸੀਂ ਜਾਂਦੇ ਆ, ਜਿੱਥੋਂ ਤੱਕ ਅਸੀਂ ਪਹੁੰਚ ਕਰ ਪਾਉਣੇ ਆ, ਜਿਨ੍ਹਾਂ ਨੂੰ ਅਸੀਂ ਵਿਸ਼ਵਾਸ ਦਿਵਾ ਪਾਉਣੇ ਆ ਕਿ ਤੁਸੀਂ ਇੱਕ ਵਾਰ ਇਸ ਪ੍ਰੋਡਕਟ ਨੂੰ ਯੂਜ਼ ਕਰਕੇ ਦੇਖੋ।
ਹੂੰ, ਹੂੰ, ਹੂੰ ਹੂੰ
ਅਸੀਂ ਕਈ ਸ਼ੁਰੂ ਸ਼ੁਰੂਆਤੀ ਦੌਰ ਦੇ ਵਿੱਚ ਸਾਨੂੰ ਇਹ ਦਿੱਕਤਾਂ ਆਈਆਂ ਕਿ ਕਿਸਾਨ ਨੂੰ ਮਤਲਬ ਸਟਾਰਟਿੰਗ ਫੇਜ਼ ਤੇ ਪੈਸੇ ਖਰਚ ਕਰਨੇ ਥੋੜੇ ਜਿਹੇ ਔਖੇ ਲੱਗਦੇ ਸੀਗੇ।
ਹੂੰ
ਉਦੋਂ ਅਸੀਂ ਇਹ ਕਹਿੰਦੇ ਸੀਗੇ ਕਿ ਤੁਹਾਡਾ ਜਿਹੜਾ ਸਭ ਤੋਂ ਛੋਟਾ ਪਿੱਟ ਆ ਨਾ, ਜਿੰਦੇ ਤੁਸੀਂ ਚਾਰ ਕਿੱਲਿਆਂ ਦਾ, ਪੰਜ ਕਿੱਲਿਆਂ ਦਾ, ਦਸ ਕਿੱਲਿਆਂ ਦਾ ਸਾਈਲੇਜ ਪਾਉਣਾ, ਜਿਹੜਾ ਤੁਹਾਡਾ ਛੋਟਾ ਪਿੱਟ ਆ ਉਹਦੇ ਵਿੱਚ ਤੁਸੀਂ ਸਟਾਰਟਿੰਗ 'ਚ ਇਸ ਪ੍ਰੋਡਕਟ ਨੂੰ ਯੂਜ਼ ਕਰਕੇ ਦੇਖੋ।
ਹੂੰ ਹੂੰ ਹੂੰ
ਤੁਸੀਂ ਜਦੋਂ ਉਸ ਪਿੱਟ ਨੂੰ ਖੋਲੋਗੇ, ਅੱਜ ਕੱਲ ਹਰ ਫਾਰਮ ਦੇ ਉੱਤੇ ਵੀਰੇ ਕੰਪਨੀਆਂ, ਫੀਡ ਦੀਆਂ ਕੰਪਨੀਆਂ ਆਉਂਦੀਆਂ ਜਿਹੜੀਆਂ ਅਚਾਰ ਦੀ ਟੈਸਟਿੰਗ ਕਰਦੀਆਂ ਨੇ।
ਹੂੰ ਹੂੰ
ਅਸੀਂ ਵੀ ਟੈਸਟਿੰਗ ਕਰਵਾ ਕੇ ਦਿੰਦੇ ਆ, ਯੂਨੀਵਰਸਿਟੀ ਤੋਂ ਕਰਵਾ ਕੇ ਦਿੰਦੇ ਹਾਂ। ਸਾਡੇ ਕੋਲ ਪ੍ਰਾਈਵੇਟ ਕੋਈ ਇਕਵਿਪਮੈਂਟ ਨਹੀਂ ਹੈਗਾ ਟੈਸਟਿੰਗ ਕਰਨ ਵਾਸਤੇ।
ਹੂੰ ਹੂੰ
ਅਸੀਂ ਯੂਨੀਵਰਸਿਟੀ ਗੜਵਾਸੂ ਯੂਨੀਵਰਸਿਟੀ ਲੁਧਿਆਣੇ ਤੋਂ ਅਸੀਂ ਟੈਸਟਿੰਗ ਕਰਾ ਕੇ ਦਿੰਦੇ ਆ।
ਹੂੰ
ਜਿਹੜੀਆਂ ਫੀਡ ਕੰਪਨੀਆਂ ਨੇ ਉਹ ਵੀ ਟੈਸਟਿੰਗ ਕਰਕੇ ਸਾਈਲੇਜ ਦੀਆਂ ਦਿੰਦੀਆਂ ਨੇ, ਤਾਂ ਕਿਸਾਨ ਵੀਰਾਂ ਨੂੰ ਆਪਣੇ ਆਪ ਪਤਾ ਲੱਗਦਾ ਹੈ ਕਿ ਜਿਹੜੀ ਪਿੱਟ ਦੇ ਵਿੱਚ ਅਸੀਂ ਸਾਈਲੇਜ ਇਨੋਕੂਲੈਂਟ Silatek ਯੂਜ਼ ਕੀਤਾ ਸੀਗਾ, ਉਸ ਪਿੱਟ ਦੇ ਕੀ ਰਿਜ਼ਲਟ ਆਏ, ਜਿਹੜੀ ਦੂਜਾ ਪਿੱਟ ਸੀਗਾ ਜਿਹਦੇ 'ਚ ਅਸੀਂ ਕੋਈ ਚੀਜ਼ ਨਹੀਂ ਯੂਜ਼ ਕੀਤੀ, ਉਹਦੇ ਰਿਜ਼ਲਟ ਕਿਵੇਂ ਦੇ ਆਏ।
ਹੂੰ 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 ਸਹੀ।
ਤਾਂ ਇਹ ਇੱਕ ਵਾਰ ਵੀ ਸਾਡੇ ਤੇ ਵਿਸ਼ਵਾਸ ਕਰਕੇ ਇਸ ਪ੍ਰੋਡਕਟ ਨੂੰ ਫਾਰਮਰ ਯੂਜ਼ ਕਰਦਾ ਏ, ਉਸ ਤੋਂ ਬਾਅਦ ਜਦੋਂ ਉਹਨੂੰ ਰਿਜ਼ਲਟ ਮਿਲਦੇ ਨੇ ਫਿਰ ਉਹ ਫੁੱਲ ਫਲੈਸ਼ ਆਪਣੇ ਸਾਈਲੇਜ ਦੇ ਵਿੱਚ ਪੂਰੀ ਤਰੀਕੇ ਨਾਲ ਯੂਜ਼ ਕਰਦਾ ਵੇ।
ਹੂੰ ਠੀਕ ਹੈ। ਅੱਛਾ ਬਾਈ, ਮੈਂ ਸ਼ੁਰੂ ਚ ਹੀ ਦਿਖਾ ਰਿਹਾ ਦੋਸਤੋ, ਇਸ ਸਾਈਡ ਤੇ ਤੁਸੀਂ ਇੱਕ ਲਾਰਜ ਫਾਰਮ ਦੇਖੋਗੇ ਜਿਹਦੇ ਚ ਬਹੁਤ ਸਾਰੀਆਂ ਗਾਵਾਂ, ਤੇ ਵੈਸੇ ਤੁਹਾਨੂੰ ਇਸ ਪਿੱਟ ਤੋਂ ਵੀ ਅੰਦਾਜ਼ਾ ਹੋ ਜਾਊਗਾ। ਇਸ ਫਾਰਮ ਦੇ ਉੱਤੇ ਜੇ ਗੱਲ ਕਰੀਏ, ਕਿੰਨਾ ਟਾਈਮ ਹੋ ਗਿਆ ਬਾਈ ਇਹ ਵਰਤਦਿਆਂ ਨੂੰ?
ਬਈ ਸਾਨੂੰ ਆਲਮੋਸਟ ਚਾਰ ਸਾਲ ਹੋ ਗਏ ਨੇ ਇੱਥੇ, ਚਾਰ ਸਾਲ ਤੋਂ ਇਹ ਪ੍ਰੋਡਕਟ ਯੂਜ਼ ਹੋ ਰਿਹਾ ਵਾ।
ਚਾਰ ਸਾਲ ਹੋ ਗਏ ਆ। ਠੀਕ ਹੈ।
ਤੇ ਮਤਲਬ ਭਾਜੀ ਦੇ ਫੀਡਬੈਕ ਹੈ ਕਿ ਬਹੁਤ ਵਧੀਆ ਰਿਜ਼ਲਟ ਆ ਰਹੇ ਨੇ, ਕਿਤੇ ਕੋਈ ਦਿੱਕਤ ਪਰੇਸ਼ਾਨੀ ਨਹੀਂ ਗੀ।
ਹੁਣ ਬਈ ਇੱਕ ਕੁਐਸਚਨ ਹੋਰ ਬਣਦਾ ਵੀ ਕੀ ਇਹ ਦਵਾਈ ਹੈ, ਕੋਈ ਮੈਡੀਸਨ ਹੈ, ਕੀ ਹੈ ਇਹ ਪ੍ਰੋਡਕਟ ਹੈ ਕੀ?
ਬਈ ਐਕਚੁਅਲ ਦੇ ਵਿੱਚ ਜਿਹੜਾ Silatek ਹੈ, ਇਹ ਚਾਰ ਬੈਕਟੀਰੀਆ ਤੇ ਦੋ ਐਂਜ਼ਾਈਮ ਦਾ ਕੰਬੀਨੇਸ਼ਨ ਹੈ। ਇਹ ਕੋਈ ਕੈਮੀਕਲ ਨਹੀਂਗਾ ਜਿਹੜਾ ਖਾਏਗਾ ਜਾਨਵਰ ਉਹਦੇ ਅੰਦਰ ਕੋਈ ਨੁਕਸਾਨ ਆਊਗਾ ਜਾਂ ਕੋਈ ਕੈਮੀਕਲ ਪ੍ਰੋਡਕਟ ਨਹੀਂਗਾ।
ਹੂੰ
ਇਹਦੇ ਵਿੱਚ ਬੈਕਟੀਰੀਆ ਤੇ ਦੋ ਐਂਜ਼ਾਈਮ ਨੇ, ਚਾਰ ਬੈਕਟੀਰੀਆ ਨੇ।
ਹੂੰ
ਬੈਕਟੀਰੀਆ ਦੇ ਮੈਂ ਨਾਮ ਵੀ ਦੱਸ ਦਿੰਨਾ, ਲੈਕਟੋਬੈਸਿਲਸ ਬੁਕਨੇਰੀ ਹੈ, ਲੈਕਟੋਬੈਸਿਲਸ ਪਲਾਂਟੇਰਮ ਹੈ, ਪੀਡੀਓਕੋਕਸ ਐਸਿਡੀਲੈਕਟੇਸੀ ਤੇ ਐਂਟੈਰੋਕੋਕਸ ਫੀਸੀਅਮ।
ਹੂੰ
ਚਾਰ ਬੈਕਟੀਰੀਆ ਨੇ, ਦੋ ਐਂਜ਼ਾਈਮ ਨੇ, ਸੈਲੂਲੇਜ਼ ਤੇ ਹੈਮੀਸੈਲੂਲੇਜ਼।
ਹੂੰ
ਬਈ ਮੈਂ ਤੁਹਾਡੇ ਜਰੀਏ ਦੋ ਮਿੰਟ ਹੋਰ ਵੱਧ ਲਵਾਂਗਾ, ਮੈਂ ਵੀਡੀਓ ਇਹ ਪ੍ਰੋਡਕਟ ਕਿਵੇਂ ਕੰਮ ਕਰਦਾ ਮੈਂ ਉਹ ਵੀ ਦੱਸਣਾ ਚਾਹੂੰਗਾ।
ਸਹੀ ਹੈ।
ਜਿਹੜਾ ਆਪਣਾ Silatek ਪ੍ਰੋਡਕਟ ਆ ਵੀਰੇ, ਇਹ ਕਿਵੇਂ ਕੰਮ ਕਰਦਾ ਹੈ, ਇਹਦੇ ਇਹਦਾ ਕੰਮ ਸ਼ੁਰੂ ਹੋ ਜਾਂਦਾ ਜਦੋਂ ਆਪਾਂ ਪਿੱਟ ਦੇ ਵਿੱਚ ਅਚਾਰ ਪਾਉਣੇ ਆ।
ਹੂੰ ਹੂੰ
ਇਹਨੂੰ ਪਾਉਣ ਦਾ ਤਰੀਕਾ ਮੈਂ ਪਹਿਲਾਂ ਦੱਸ ਦਿੰਨਾ। ਜਿਵੇਂ ਅਚਾਰ ਆਪਣਾ ਆ ਰਿਹਾ ਸਾਹਮਣੇ, ਲੇਅਰ ਬਾਈ ਲੇਅਰ ਇਹਦੀ ਸਪਰੇਅ ਕਰਨੀ ਆ ਆਪਾਂ।
ਹੂੰ
ਪਿੱਟ ਦੇ ਵਿੱਚ ਆ ਗਿਆ ਟਰਾਲਾ, ਆਪਾਂ ਲਾਤਾ, ਇਹਨੂੰ ਵਿਛਾਤਾ, ਵਿਛਾ ਕੇ ਆਪਾਂ ਕਰਦੇ ਆ ਲਤੜਾਈ।
ਹੂੰ
ਲਤੜਾਈ ਕਰਕੇ ਲੇਅਰ ਬਾਈ ਲੇਅਰ ਇਹਨੂੰ ਸਪਰੇਅ ਕਰਨਾ ਹੈ। ਟਰਾਲੀ ਆ ਗਈ, ਵਿਛਾਤੀ, ਲਤਾੜਤੀ, ਸਪਰੇਅ ਕਰਤੀ। ਜਿਹੜੀਆਂ ਜਿੱਥੇ ਪਿੱਟ ਦੇ ਨਾਲ ਨਾਲ, ਕੰਧਾਂ ਦੇ ਨਾਲ ਨਾਲ, ਸਾਈਡਾਂ ਦੇ ਨਾਲ ਨਾਲ, ਸਾਈਡਾਂ ਦੇ ਵਿੱਚ ਆਪਾਂ ਥੋੜੀ ਜਿਹੀ ਕੁਆਂਟੀਟੀ ਵੱਧ ਸਪਰੇਅ ਕਰਨੀ ਹੈ।
ਹੂੰ ਹੂੰ
ਮਤਲਬ ਵਿਚਾਲੇ ਥੋੜੀ ਘੱਟ ਵੀ ਹੋਊਗੀ ਚੱਲੂਗੀ, ਬਟ ਸਾਈਡਾਂ ਤੇ, ਕਿਉਂਕਿ ਸਾਈਡਾਂ ਤੇ ਟਰੈਕਟਰ ਦਾ ਟਾਇਰ ਜਿਹੜਾ ਪ੍ਰੋਪਰ ਚੜ੍ਹਦਾ ਨਹੀਂਗਾ, ਕੰਧ ਦੇ ਨਾਲ ਨਾਲ ਪ੍ਰੋਪਰ ਉਨੀ ਲਤੜਾਈ ਨਹੀਂ ਹੋ ਪਾਉਂਦੀ, ਜਿਹਦੇ ਕਰਕੇ ਆਪਾਂ ਨੂੰ ਉੱਲੀ ਦੀ ਸੰਭਾਵਨਾ ਕਈ ਵਾਰ ਫਾਰਮਰ ਨੂੰ ਆ ਜਾਂਦੀ ਹੈ, ਆਉਣ ਦੇ ਚਾਂਸ ਪੂਰੇ ਰਹਿੰਦੇ ਆ।
ਹੂੰ ਸਹੀ ਹੈ।
ਉਸ ਤੋਂ ਬਾਅਦ ਬਈ ਇਹ ਕੀ ਕਰਦਾ ਹੈ ਕਿ ਇਹਦੇ ਜਿਹੜੇ ਐਂਜ਼ਾਈਮ ਨੇ, ਆਮ ਜਦੋਂ ਆਪਾਂ ਸਾਈਲੇਜ ਪਾਉਣੇ ਆ, ਹੁਣ ਆਪਾਂ ਸਾਈਲੇਜ ਪਾਉਣੇ ਪਏ ਆ, ਸਾਈਲੇਜ ਦਾ ਪੀਐਚ ਹੁੰਦਾ ਛੇ ਤੋਂ ਸੱਤ ਪੀਐਚ।
ਹੂੰ ਹੂੰ
ਨਾਰਮਲ ਕੁਆਂਟੀਟੀ ਦੇ ਵਿੱਚ ਸਾਈਲੇਜ ਦਾ ਪੀਐਚ ਚਾਹੀਦਾ ਹੈ ਤਿੰਨ ਪੁਆਇੰਟ ਅੱਠ ਤੋਂ ਲੈ ਕੇ ਚਾਰ ਪੁਆਇੰਟ ਦੋ ਦੇ ਵਿੱਚ।
ਸਹੀ ਹੈ।
ਇਹਨੇ ਕੀ ਕਰਨਾ ਵਾ, ਜਿਹੜੀ ਥੋੜੀ ਬਹੁਤ ਜਦੋਂ ਆਪਾਂ ਪਿੱਟ ਨੂੰ ਬੰਦ ਕਰਦੇ ਹਾਂ, ਥੋੜੀ ਬਹੁਤ ਹਵਾ ਰਹਿ ਗਈ, ਕਿਤੋਂ ਅਚਾਰ ਪੋਲਾ ਰਹਿ ਗਿਆ, ਆਕਸੀਜਨ ਰਹਿ ਜਾਂਦੀ ਹੈ।
ਹੂੰ ਹੂੰ
ਇਹਨੇ ਪਹਿਲੇ ਚੌਵੀਆਂ ਘੰਟਿਆਂ ਦੇ ਵਿੱਚ ਵਿੱਚ ਜਿੰਨੀ ਆਕਸੀਜਨ ਰਹਿ ਗਈ ਹੈ ਉਹਨੂੰ ਖਾ ਲੈਣਾ ਬੈਕਟੀਰੀਆ ਨੇ।
ਹੂੰ ਠੀਕ ਹੈ।
ਬੈਕਟੀਰੀਆ ਆਕਸੀਜਨ ਨੂੰ ਖਾ ਕੇ ਇੱਕ ਐਸਿਡਿਕ ਨਾਂ ਦਾ ਬੈਕਟੀਰੀਆ ਪ੍ਰੋਡਿਊਸ ਕਰੂਗਾ, ਐਸਿਡਿਕ ਐਸਿਡ।
ਹੂੰ
ਐਸਿਡਿਕ ਐਸਿਡ ਕੀ ਕਰਦਾ, ਸਾਈਲੇਜ ਦੇ ਅੰਦਰ ਫੰਗਸ ਦੀ ਗਰੋਥ ਨਹੀਂ ਹੋਣ ਦਿੰਦਾ।
ਉੱਲੀ ਨਹੀਂ ਵਧਣ ਦੇਊਗਾ।
ਉੱਲੀ ਨਹੀਂ ਵਧਣ ਦਿੰਦਾ।
ਸਹੀ ਹੈ।
ਦੂਜਾ ਬੈਕਟੀਰੀਆ ਪ੍ਰੋਡਿਊਸ ਕਰਦਾ ਬਾਈ ਲੈਕਟਿਕ ਐਸਿਡ।
ਹੂੰ।
ਲੈਕਟਿਕ ਐਸਿਡ ਕੀ ਕਰਦਾ ਏ? ਜਿਹੜਾ ਅਚਾਰ ਜਿੰਨਾ ਲੈਕਟਿਕ ਐਸਿਡ ਪ੍ਰੋਡਿਊਸ ਕਰੂਗਾ, ਉਨਾ ਹੀ ਅਚਾਰ ਦਾ ਪੀਐਚ ਛੇਤੀ ਥੱਲੇ ਆਊਗਾ।
ਠੀਕ ਹੈ।
ਆਮ ਤੌਰ ਤੇ ਆਪਾਂ ਉਵੇਂ ਵੀ ਦੇਖਦੇ ਹਾਂ, ਸਾਈਲੇਜ ਉਵੇਂ ਵੀ ਬਣਦਾ। ਅਗਰ ਤੁਸੀਂ ਕੋਈ ਇਨੋਕੂਲੈਂਟ ਨਹੀਂ ਯੂਜ਼ ਕੀਤਾ, ਸਾਈਲੇਜ ਉਵੇਂ ਵੀ ਬਣਦਾ। ਉਵੇਂ ਕਿੰਨੇ ਦਿਨਾਂ 'ਚ ਬਣਦਾ? ਯੂਨੀਵਰਸਿਟੀ ਕਹਿੰਦੀ ਹੈ ਪੰਤਾਲੀ ਦਿਨ ਦੇ ਵਿੱਚ ਸਾਈਲੇਜ ਬਣਦਾ। ਆਮ ਤੌਰ ਤੇ ਆਪਾਂ ਨੂੰ ਵੀ ਪਤਾ, ਜਿਹੜੇ ਸਾਈਲੇਜ ਪਾਉਂਦੇ ਆ ਪਰ ਆ ਕਿ ਪੰਤਾਲੀ ਦਿਨ ਤੋਂ ਪਹਿਲਾਂ ਪਿੱਟ ਨਹੀਂ ਖੋਲਦੇ, ਕਿਉਂਕਿ ਉਹਦਾ ਸਾਈਲੇਜ ਦੀ ਫਰਮੈਂਟੇਸ਼ਨ ਪੂਰੀ ਨਹੀਂ ਹੋਈ ਹੁੰਦੀ। ਤਾਂ ਇਹ ਅਗਰ Silatek ਤੁਸੀਂ ਯੂਜ਼ ਕਰੋਗੇ ਤਾਂ ਲੈਕਟਿਕ ਐਸਿਡ ਬੈਕਟੀਰੀਆ ਵੱਧ ਤੋਂ ਵੱਧ ਪ੍ਰੋਡਿਊਸ ਕਰੂਗਾ, ਜਿਹਦੇ ਨਾਲ ਚੌਦਾਂ ਦਿਨਾਂ ਦੇ ਵਿੱਚ ਵਿੱਚ ਸਾਈਲੇਜ ਦਾ ਪੀਐਚ ਨਾਰਮਲਾਈਜ਼ ਹੋ ਜਾਊਗਾ, ਜਿਹੜਾ ਪੰਤਾਲੀ ਦਿਨਾਂ ਚ ਹੋਣਾ ਵਾ।
ਠੀਕ ਹੈ।
ਜਿੰਨਾ ਛੇਤੀ ਸਾਈਲੇਜ ਦਾ ਪੀਐਚ ਨਾਰਮਲ ਹੋਊਗਾ, ਉਨੇ ਹੀ ਅੰਦਰ ਹਾਰਮਫੁਲ ਬੈਕਟੀਰੀਆ ਘੱਟ ਗਰੋਥ ਕਰਨਗੇ, ਡਰਾਈ ਮੈਟਰ ਦਾ ਨੁਕਸਾਨ ਘੱਟ ਹੋਊਗਾ, ਕਿਉਂਕਿ ਜਿੰਨਾ ਵੱਧ ਸਮਾਂ ਲੈਂਦਾ ਸਾਈਲੇਜ ਬਣਨ ਤੇ, ਉਨਾ ਡਰਾਈ ਮੈਟਰ ਦਾ, ਸਟਾਰਚ ਦਾ, ਜਿਹੜੇ ਅੰਦਰ ਨਿਊਟ੍ਰੀਸ਼ਨ ਸਾਈਲੇਜ ਦੇ ਅੰਦਰ ਅਵੇਲੇਬਲ ਹੈ, ਉਨਾ ਨੁਕਸਾਨ ਹੁੰਦਾ ਵੱਧ ਹੁੰਦਾ, ਡਰਾਈ ਮੈਟਰ ਲਾਸਿਸ ਬਹੁਤ ਜ਼ਿਆਦਾ ਹੁੰਦੇ ਨੇ।
ਹੂੰ
ਇਹਨੇ ਡਰਾਈ ਮੈਟਰ ਲਾਸਿਸ ਵੀ ਰੋਕਣੇ ਆ ਵੀਰੇ, ਫੰਗਸ ਦੀ ਗਰੋਥ ਨੂੰ ਵੀ ਰੋਕਣਾ। ਸਾਈਲੇਜ ਇੱਕ ਗੁੱਡ ਕੁਆਲਿਟੀ ਸਾਈਲੇਜ ਨੂੰ ਤਿਆਰ ਕਰਕੇ ਦੇਣਾ, ਕਿਉਂਕਿ ਕਈ ਵਾਰ ਆਪਾਂ ਦੇਖਦੇ ਆ ਅਚਾਰ ਬਣ ਕੇ ਤਿਆਰ ਹੋ ਜਾਂਦਾ, ਪਰ ਉਹਦੇ ਅੰਦਰ ਅਚਾਰ ਦਾ ਰੰਗ ਨਹੀਂ ਸਹੀ ਬਣਦਾ, ਅਚਾਰ ਦੀ ਸਮੈਲ ਨਹੀਂ ਸਹੀ ਆਉਂਦੀ। ਆਪਾਂ ਫਾਰਮਰ ਅਚਾਰ ਨੂੰ ਸੁੰਘਦੇ ਆ ਤਾਂ ਨੱਕ ਨੂੰ ਇਰੀਟੇਸ਼ਨ ਕਰਦਾ ਅਚਾਰ, ਕਈ ਵਾਰ ਇਹੋ ਜਿਹਾ ਆ ਜਾਂਦਾ, ਜਾਂ ਕਈ ਵਾਰ ਰੰਗ ਅਚਾਰ ਦਾ ਡਾਰਕ ਹੋ ਜਾਂਦਾ, ਮਤਲਬ ਗੋਲਡਨ ਕਲਰ ਦਾ ਅਚਾਰ ਨਹੀਂ ਬਣਦਾ, ਸੁਨਹਿਰੀ ਰੰਗ ਦਾ ਅਚਾਰ ਨਹੀਂ ਬਣਦਾ। ਆਪਾਂ ਉਸ ਚੀਜ਼ ਨੂੰ ਸਹੀ ਤਰੀਕੇ ਨਾਲ ਪ੍ਰੋਕਿਉਰ ਕਰਨ ਵਾਸਤੇ Silatek ਨੂੰ ਯੂਜ਼ ਕਰਵਾਉਣਾ। ਬਹੁਤ ਗੁੱਡ ਕੁਆਲਿਟੀ ਪ੍ਰੋਡਕਟ ਹੈ। ਜਿਹੜੇ ਇਹਦੇ ਚ ਆਪਾਂ ਐਂਜ਼ਾਈਮ ਦਿੱਤੇ ਹੋਏ ਨੇ ਦੋ ਤਰ੍ਹਾਂ ਦੇ, ਸੈਲੂਲੇਸ ਤੇ ਹੈਮੀਸੈਲੂਲੇਸ। ਐਂਜ਼ਾਈਮ ਕੀ ਕਰਦੇ ਨੇ? ਜਿਹੜੀ ਪਲਾਂਟ ਦੀ ਉੱਪਰਲੀ ਸੈੱਲ ਵਾਲ ਹੁੰਦੀ ਏ, ਉਹਨੂੰ ਖਾ ਲੈਂਦੇ ਨੇ ਤੇ ਜਿਹੜੇ ਅੰਦਰ ਕਾਰਬੋਹਾਈਡਰੇਟਸ ਅਵੇਲੇਬਲ ਨੇ, ਉਹਨਾਂ ਨੂੰ ਬਾਹਰ ਕੱਢਣ ਦੇ ਵਿੱਚ ਹੈਲਪ ਕਰਦੇ ਨੇ, ਜਿਹੜੇ ਕੀ ਆਪਣੇ ਸਾਈਲੇਜ ਦੀ ਨਿਊਟ੍ਰੀਸ਼ਨ ਵੈਲਿਊ ਨੂੰ ਇੰਪਰੂਵ ਕਰਨ ਦੇ ਵਿੱਚ ਹੈਲਪ ਕਰਨਗੇ ਵੀਰੇ। ਇਹ ਸੌ ਗ੍ਰਾਮ ਦੀ ਡੱਬੀ ਹੈ, ਇਹਨੂੰ ਦਸ ਲੀਟਰ ਪਾਣੀ ਦੇ ਵਿੱਚ ਘੋਲ ਲੈਣਾ ਵਾ, ਇਹਨੂੰ ਸੌ ਕੁਆਂਟਲ ਪੱਠਿਆਂ ਦੇ ਉੱਤੇ ਸਪਰੇਅ ਕਰਨਾ ਹੈ। ਮੈਂ ਦੁਬਾਰਾ ਫੇਰ ਦੱਸਣ ਲੱਗਾ ਵੀਰੇ, ਇਹਨੂੰ ਯੂਜ਼ ਕਰਨ ਦੀ ਵਿਧੀ ਕੀ ਹੈ। ਇਹਨੂੰ ਦਸ ਲੀਟਰ ਪਾਣੀ ਦੇ ਵਿੱਚ ਸੌ ਗ੍ਰਾਮ ਦੀ ਇੱਕ ਡੱਬੀ ਨੂੰ Silatek ਨੂੰ ਤੁਸੀਂ ਘੋਲ ਕੇ ਸੌ ਕੁਆਂਟਲ ਪੱਠਿਆਂ ਤੇ ਸਪਰੇਅ ਕਰਨਾ ਹੈ। ਕੰਧਾਂ ਦੇ ਨਾਲ ਨਾਲ ਥੋੜਾ ਵੱਧ ਸਪਰੇਅ ਕਰਨਾ ਹੈ, ਵਿਚਾਲੇ ਥੋੜਾ ਘੱਟ ਹੋਏਗਾ, ਕੋਈ ਦਿੱਕਤ ਨਹੀਂ, ਚੱਲੂਗਾ, ਕਿਉਂਕਿ ਦਿੱਕਤ ਸਾਈਡਾਂ ਤੇ ਹੀ ਜ਼ਿਆਦਾ ਆਉਂਦੀ ਹੈ। ਠੀਕ ਹੈ ਬਈ। ਦੂਜਾ, ਜਦੋਂ ਤੁਸੀਂ ਪਿੱਟ ਉੱਪਰਲੇ ਪਾਸੇ ਬੰਦ ਕਰੋਗੇ, ਕਿਉਂਕਿ ਜਦੋਂ ਹੁਣ ਮੰਨ ਲਓ ਹਾਈਟ ਜਿਵੇਂ ਜਿਵੇਂ ਪਿੱਟ ਦੀ ਵੱਧਦੀ ਜਾਂਦੀ ਹੈ, ਉਵੇਂ ਉਵੇਂ ਟਰੈਕਟਰ ਨੂੰ ਲਤੜਾਈ ਕਰਨ ਦੇ ਵਿੱਚ ਦਿੱਕਤ ਆਉਂਦੀ ਰਹਿੰਦੀ ਹੈ, ਤਾਂ ਉੱਪਰਲੇ ਬੰਨੇ ਵੀ ਪੂਰੀ ਤਰੀਕੇ ਨਾਲ ਲਤੜਾਈ ਨਹੀਂ ਹੋ ਪਾਉਂਦੀ ਉੱਪਰਲੀਆਂ ਦੋ ਤਿੰਨ ਲੇਅਰਾਂ ਦੇ ਵਿੱਚ। ਉੱਥੇ ਤੁਸੀਂ ਇਹਦੀ ਵੱਧ ਲਤੜਾਈ ਕਰਕੇ ਇਹਨੂੰ ਥੋੜੀ ਜਿਹੀ ਕੁਆਂਟੀਟੀ ਵੱਧ ਸਪਰੇਅ ਕਰ ਦੇਣੀ ਹੈ, ਉੱਪਰਲੀਆਂ ਦੋ ਤਿੰਨ ਲੇਅਰਾਂ ਦੇ ਵਿੱਚ ਚੰਗੀ ਤਰ੍ਹਾਂ ਸਪਰੇਅ ਕਰ ਦੇਣਾ ਵਾ, ਕਿ ਇਹਦੇ ਨਾਲ ਫੰਗਸ ਜਾਂ ਅਚਾਰ ਦੀ ਕੁਆਲਿਟੀ ਦੇ ਨਾਲ ਕੋਈ ਕੰਪਰੋਮਾਈਜ਼ ਨਾ ਹੋਵੇ, ਫੰਗਸ ਬਿਲਕੁਲ ਨਾ ਲੱਗੇ ਅਚਾਰ ਨੂੰ, ਗੁੱਡ ਕੁਆਲਿਟੀ ਸਾਈਲੇਜ ਤਿਆਰ ਹੋਵੇ ਬਾਈ।
ਠੀਕ ਹੈ। ਅੱਛਾ ਬਾਈ, ਇੱਕ ਚੀਜ਼ ਇੱਥੇ ਕੁਐਸਚਨ ਇਹ ਬਣਦਾ ਵੀ ਇਹਨੂੰ ਆਮ ਫਾਰਮਰ ਵਰਤ ਸਕਦਾ ਜਾਂ ਤੁਹਾਡੇ ਜਿਹੜੇ ਐਕਸਪਰਟ ਵੀਰ ਹੈ ਉਹਨਾਂ ਦੀ ਨਿਗਰਾਨੀ ਹੇਠ ਹੀ ਵਰਤਿਆ ਜਾ ਸਕਦਾ?
ਨਹੀਂ ਬਾਈ, ਇਹਨੂੰ ਕੋਈ ਵੀ ਭਰਾ ਜਿਵੇਂ ਮਰਜ਼ੀ ਯੂਜ਼ ਕਰ ਸਕਦਾ, ਕਿਉਂਕਿ ਇਹ ਬੈਕਟੀਰੀਆ, ਥੋੜੀ ਡੋਜ਼ ਵੱਧ ਵੀ ਪੈ ਜੂਗੀ, ਥੋੜੀ ਡੋਜ਼ ਘੱਟ ਵੀ ਪੈ ਜੂਗੀ, ਕੋਈ ਇਹਦਾ ਨੁਕਸਾਨ ਨਹੀਂਗਾ। ਬਟ ਅਗਰ ਮੰਨ ਲਓ ਆਪਾਂ ਪ੍ਰੋਪਰ ਕੰਪਨੀ ਵੱਲੋਂ ਰਿਕਮੈਂਡਡ ਡੋਜ਼ ਨੂੰ ਯੂਜ਼ ਕਰਦੇ ਆ ਤਾਂ ਇਹਦੀ ਕੁਆਲਿਟੀ ਨੂੰ ਆਪਾਂ ਵਧੀਆ ਬਣਾ ਸਕਦੇ ਹਾਂ, ਜੀ ਸਰ।
ਜ਼ਿਆਦਾ ਬੈਸਟ ਰਿਜ਼ਲਟ ਆਉਣਗੇ। ਅਮਨ ਬਾਈ, ਇੱਕ ਹੋਰ ਕੁਐਸਚਨ ਹੈ, ਜਿਹੜੇ ਵੀਰ ਇਸ ਤਰ੍ਹਾਂ ਪਿੱਟ ਦੇ ਵਿੱਚ ਸਾਈਲੇਜ ਪਾਉਂਦੇ ਆ, ਉਹਨਾਂ ਵਾਸਤੇ ਆਪਾਂ ਇਹ ਦੱਸਤਾ ਵੀ ਲੇਅਰ ਬਣ ਜਾਣੀ ਹੈ, ਤੁਸੀਂ ਜੋ ਸੌ ਕੁਇੰਟਲ ਪੱਠਾ ਆ ਗਿਆ ਉਦੋਂ ਬਾਅਦ ਚ ਇਹਦੀ ਸਪਰੇਅ ਕਰ ਦਿਓ।
ਜੀ ਜੀ,
ਜਿਹੜੇ ਆਪਦੇ ਵਾਹਣ ਦੇ ਵਿੱਚੋਂ ਮੱਕੀ ਲਿਆ ਕੇ ਉਹਦੀਆਂ ਗੱਠਾਂ ਬਣਾ ਲੈਂਦੇ ਆ, ਪੈਕ ਕਰਾਉਂਦੇ ਆ, ਉਹ ਵੀ ਵਰਤ ਸਕਦੇ ਇਸ ਨੂੰ?
ਬਿਲਕੁਲ ਬਈ, ਆਮ ਤੌਰ ਤੇ ਅੱਜ ਕੱਲ ਟੈਕਨੋਲੋਜੀ ਇੰਨੀ ਐਡਵਾਂਸ ਹੋ ਗਈ ਹੈ, ਜਿਹੜੇ ਬੇਲਰਸ ਵੀ ਆ ਰਹੇ ਨੇ, ਸਾਈਲੇਜ ਦੀਆਂ ਜਿਹੜੀਆਂ ਗੱਠਾਂ ਬੰਨ੍ਹਦੇ ਨੇ ਬੇਲਰ, ਉਹਨਾਂ ਦੇ ਵਿੱਚ ਉੱਤੇ ਫੁਹਾਰੇ ਲੱਗੇ ਹੁੰਦੇ ਨੇ ਆਟੋਮੈਟਿਕ, ਉੱਤੇ ਫੁਹਾਰਿਆਂ ਦੇ ਸਿਸਟਮ ਆ ਰਹੇ ਨੇ, ਉਹਦੇ ਨਾਲ ਪਾਈਪ ਲੱਗੀ ਹੁੰਦੀ ਕੂਲਰ ਵਾਲੀ, ਜਿਹੜੀ ਪਾਣੀ ਖਿੱਚਣ ਵਾਲੀ ਮੋਟਰ ਲਾਈ ਹੁੰਦੀ ਹੈ, ਉਹਦੇ ਨਾਲ ਤੁਸੀਂ ਇਹਦਾ ਪ੍ਰੈਸ਼ਰ ਘਟਾ ਕੇ ਪਾਣੀ ਦੇ ਵਿੱਚ ਮਿਕਸ ਕਰਕੇ ਹਰ ਗੱਠ ਦੇ ਵਿੱਚ ਸਪਰੇਅ ਹੋਊਗਾ।
ਹੂੰ ਸਹੀ ਹੈ। ਹੂੰ ਹੂੰ ਹਾਂ
ਜਦੋਂ ਕਨਵੇਅਰ ਚੱਲਦਾ ਉਦੋਂ ਫੁਹਾਰਾ ਚੱਲਦਾ, ਉਹਦੇ ਵਿੱਚ ਤੁਸੀਂ ਉਹਨੂੰ ਮਿਕਸ ਕਰ ਸਕਦੇ ਹੋ।
ਤੁਹਾਡੀ ਇੱਥੇ ਗੱਲ ਇੱਕ ਟੋਕਦਾ ਹੈ, ਮੈਂ ਵੀਡੀਓ ਕੀਤੀਆਂ ਇਦਾਂ ਜਿਹੜੇ ਪੈਕਿੰਗ ਵਾਲੇ ਸਾਈਲੇਜ ਅਚਾਰ ਦੀਆਂ ਵੀਡੀਓ ਪਹਿਲਾਂ ਤੋਂ ਕਰਦਾ ਰਿਹਾ। ਉਹ ਮਤਲਬ ਇਹ Silatek ਮੋਸਟਲੀ ਯੂਜ਼ ਕੀਤਾ ਜਾਂਦਾ ਜਿਹੜੀ ਉਹ ਸਪਰੇਅ ਕਰ ਰਹੇ ਹੁੰਦੇ ਆ, ਮੌਕੇ ਤੇ ਫੁਹਾਰਾ ਚੱਲੀ ਜਾਂਦਾ ਹੁੰਦਾ।
ਬਾਈ ਦੇਖੋ, ਮਤਲਬ ਮੈਂ ਆਪਦੇ ਮੂੰਹੋਂ ਮੀਆਂ ਮਿੱਠੂ ਕਹਿੰਦੇ ਨੇ ਨਹੀਂ ਬਣਦਾ, ਠੀਕ ਹੈ, ਵੀ ਸਾਡਾ ਹੀ ਸਾਰੀ ਥਾਂ ਤੇ ਚੱਲਦਾ, ਅਸੀਂ ਸਭ ਕੁਝ ਨਹੀਂ ਗੇ ਬਈ।
ਹੂੰ ਹੂੰ
ਕੰਪਨੀਆਂ ਮਾਰਕੀਟ ਦੇ ਵਿੱਚ ਇੱਕ ਦੋ ਹੋਰ ਹੈਗੀਆਂ ਨੇ ਜਿਹੜੀਆਂ ਆਪਦੇ ਇਨੋਕੂਲੈਂਟ ਪ੍ਰਮੋਟ ਕਰਦੀਆਂ ਨੇ, ਬਟ ਮੋਸਟ ਆਫ ਦੀ ਥਾਵਾਂ ਤੇ ਆਪਣਾ Silatek ਆਪਣਾ ਵਧੀਆ ਤਰੀਕੇ ਦੇ ਨਾਲ ਸੇਲ ਹੋ ਰਿਹਾ।
ਹੂੰ ਹੂੰ
ਸਭ ਤੋਂ ਜ਼ਿਆਦਾ ਜਿਹੜੇ ਬੇਲਰਸ ਨੇ ਬਾਈ, ਸਾਈਲੇਜ ਦੇ ਬੇਲਰਸ ਨੇ, ਉਹ ਸਭ ਤੋਂ ਜ਼ਿਆਦਾ ਆਪਣਾ ਪ੍ਰੋਡਕਟ ਯੂਜ਼ ਕਰਦੇ ਨੇ, ਕਿਉਂਕਿ ਜਿਹੜੀ ਬੈਸਟ ਕੁਆਲਿਟੀ ਹੈ ਆਪਣੇ Silatek ਦੇ ਵਿੱਚ ਹੀ ਹੈ, ਠੀਕ ਹੈ।
ਹੂੰ ਠੀਕ ਹੈ।
ਦੂਜੀ ਗੱਲ ਇਹ ਹੈ ਕਿ ਇਹਦਾ ਪ੍ਰਾਈਸ ਆ ਜਿਹੜਾ ਉਹ ਬਹੁਤ ਇਕਨੋਮਿਕਲ ਆ।
ਹੂੰ
ਜਿਹੜੇ ਬੇਲਸ ਬਣਾਉਂਦੇ ਨੇ ਉਹਨਾਂ ਨੂੰ ਇੱਕ ਇੱਕ ਪੈਸੇ ਦਾ ਜਿਹੜਾ ਵੇਰੀਏਸ਼ਨ ਆ ਉਹਨੂੰ ਹਿਸਾਬ ਲਾ ਕੇ ਚੱਲਣਾ ਪੈਂਦਾ ਵਾ, ਤਾਂ ਉਹਨਾਂ ਨੂੰ ਸਭ ਤੋਂ ਵਧੀਆ ਚਾਰ ਬੈਕਟੀਰੀਆ ਦੋ ਐਂਜ਼ਾਈਮ ਦੇ ਕੰਬੀਨੇਸ਼ਨ ਦੇ ਨਾਲ ਆਪਣਾ Silatek ਹੀ ਮਿਲਦਾ ਵਾ।
ਬਿਲਕੁਲ। ਹੂੰ
ਦੂਜਾ ਪ੍ਰਾਈਸ ਵੀ ਇਕਨੋਮਿਕਲ ਮਿਲਦਾ ਵਾ, ਤਾਂ ਵੀਰੇ ਉਹ ਅਦਰ ਕੰਪੀਟੀਟਰ ਵੱਲ ਕਿਉਂ ਜਾਊਗਾ, ਦੂਜਾ ਪ੍ਰੋਡਕਟ ਕਿਉਂ ਯੂਜ਼ ਕਰੂਗਾ?
ਅੱਛਾ, ਪ੍ਰਾਈਸ ਬਾਰੇ ਜੇ ਗੱਲ ਕਰਨੀ ਹੋਵੇ
ਜੀ ਬਾਈ।
ਅਮਨ ਬਾਈ, ਪ੍ਰਾਈਸ ਬਾਰੇ ਜੇ ਤੇ ਗੱਲ ਕਰਨੀ ਹੋਵੇ, ਕੀ ਰੇਟ ਹੈ, ਕੀ ਕੀਮਤ ਹੈ ਇਹਦੀ?
ਬਾਈ ਜੀ ਇਹਦਾ ਜਿਹੜਾ ਐਮ ਆਰ ਪੀ ਆ ਪ੍ਰੋਡਕਟ ਦਾ Silatek ਦਾ, ਉਹ ਛੇ ਸੌ ਚੁਰੰਜਾ ਰੁਪਏ ਦਾ ਐਮ ਆਰ ਪੀ ਆ।
ਹੂੰ
ਮਾਰਕੀਟ ਦੇ ਵਿੱਚ ਤੁਹਾਨੂੰ ਸਾਢੇ ਪੰਜ ਸੌ ਰੁਪਏ ਦੇ ਆਸ-ਪਾਸ, ਦਸ ਵੀਹ ਤੀਹ ਕੋਈ ਘੱਟ ਵੀ ਲੈ ਸਕਦਾ, ਦਸ ਵੀਹ ਤੀਹ ਕੋਈ ਵੱਧ ਵੀ ਲੈ ਸਕਦਾ।
ਹੂੰ
ਇਹਦੇ ਸਾਢੇ ਪੰਜ ਸੌ ਦੇ ਆਸ-ਪਾਸ ਤੁਹਾਨੂੰ ਮਾਰਕੀਟ ਦੇ ਵਿੱਚ ਇਹ ਪ੍ਰੋਡਕਟ ਮਿਲ ਜੂਗਾ।
ਹੂੰ
ਬਾਕੀ ਕਿਸੇ ਵੀ ਤਰ੍ਹਾਂ ਦੀ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਮੇਰਾ ਕੰਟੈਕਟ ਨੰਬਰ ਆਪਣੇ ਪੇਜ ਦੇ ਉੱਤੇ ਜੀ ਚਲਾ ਦੋਗੇ, ਉਹਦੇ ਨਾਲ ਮੇਰੇ ਨਾਲ ਕਿਸੇ ਵੀ ਤਰੀਕੇ ਨਾਲ ਕੰਟੈਕਟ ਕਰ ਸਕਦਾ ਹੈ।
ਉਹ ਹੈਲਪਲਾਈਨ ਨੰਬਰ ਆਪਾਂ ਚਲਾ ਦੇਣਾ, ਬਿਲਕੁਲ, ਤੇ ਉਹ ਤੁਹਾਡੇ ਨਾਲ ਕੰਟੈਕਟ ਕਰ ਸਕਦੇ। ਹੂੰ
ਪੰਜਾਬ ਦੇ ਵਿੱਚ ਛੱਡੋ, ਇੰਡੀਆ ਦੇ ਵਿੱਚ ਜਿੱਥੇ ਮਰਜ਼ੀ ਪ੍ਰੋਡਕਟ ਚਾਹੀਦਾ, ਪੈਨ ਇੰਡੀਆ ਦੇ ਵਿੱਚ ਸਾਡੀ ਕੰਪਨੀ ਨਿਓ ਸਪਾਰਕ ਚੱਲਦੀ ਏ।
ਹੂੰ ਹੂੰ
ਇੰਡੀਆ ਤੋਂ ਇਲਾਵਾ ਅਦਰ ਕੰਟਰੀਜ਼ ਦੇ ਵਿੱਚ ਵੀ ਸਾਡੇ ਪ੍ਰੋਡਕਟ ਜਾਂਦੇ ਨੇ।
ਹੂੰ
ਪਿਓਰਲੀ ਇੰਡੀਅਨ ਐਮਐਨਸੀ ਕੰਪਨੀ ਹੈ। ਤੁਸੀਂ ਇੱਕ ਵਾਰ ਸਾਡੇ ਤੇ ਵਿਸ਼ਵਾਸ ਕਰਕੇ ਪ੍ਰੋਡਕਟ ਨੂੰ Silatek ਨੂੰ ਯੂਜ਼ ਕਰਕੇ ਦੇਖੋ।
ਹੂੰ
ਮੈਂ ਇਸ ਗੱਲ ਦੀ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਤੁਸੀਂ ਹਰ ਸਾਲ ਆਪਣਾ ਪ੍ਰੋਡਕਟ ਯੂਜ਼ ਕਰੋਗੇ।
ਠੀਕ ਹੈ।
ਮਾਰਕੀਟ ਦੇ ਵਿੱਚ ਸਭ ਤੋਂ ਐਕਸੀਲੈਂਟ ਫਾਰਮੂਲੇਸ਼ਨ, ਮਤਲਬ ਇੱਕ ਵਾਰ ਤੁਸੀਂ ਸਾਡੇ ਕਹਿਣ ਤੇ ਵਰਤ ਲੋਗੇ, ਹਰ ਸਾਲ ਤਾਂ ਨਹੀਂ ਸਾਡੇ ਕਹਿਣ ਤੇ ਵਰਤੋਗੇ, ਅਗਲੇ ਵਾਰ ਤੁਸੀਂ ਸਾਨੂੰ ਖੁਦ ਫੋਨ ਕਰੋਗੇ ਕਿ ਸਾਨੂੰ Silatek product available ਚਾਹੀਦਾ ਵਾ, ਕਿੱਥੋਂ ਮਿਲੂਗਾ।
ਹੂੰ ਸਹੀ ਹੈ।
ਠੀਕ ਹੈ ਬਾਈ
ਅੱਛਾ, ਇੱਕ ਜਿਹੜੇ ਫਾਰਮਰ ਜੁੜੇ ਹੋਏ ਆ, ਵੀਡੀਓ ਦੇਖ ਰਹੇ ਆ, ਉਹਨਾਂ ਦਾ ਭਰੋਸਾ ਆਪਣੇ ਤੇ ਬਣਿਆ ਹੋਇਆ, ਤੇ ਉਹਨਾਂ ਭਰੋਸੇ ਨੂੰ ਆਪਾਂ ਕਾਮ ਮਤਲਬ ਆਪਣੇ ਤੇ ਬਣਿਆ ਰਵੇ, ਉਹ ਦਿਖਾਉਣ ਲਈ ਆਪਾਂ ਇੱਕ ਤਰੀਕਾ ਇਹ ਕਰ ਲੈਂਦੇ ਆ ਵੀ ਆਪਾਂ ਇੱਥੋਂ ਕੋਈ ਸੀਸੀ ਇਦਾਂ ਦੀ ਬੰਦ ਸੀਸੀ ਲਈਏ, ਸਪਰੇਅ ਕਰਵਾ ਕੇ ਹੀ ਦਿਖਾ ਦਈਏ, ਕਿਉਂਕਿ ਇਹ ਇੱਕ ਲਾਰਜ ਫਾਰਮਰ ਹੈ ਜਿਹੜਾ ਇਸ ਪਿੱਟ ਦੇ ਵਿੱਚ ਸਾਈਲੇਜ ਪਾ ਰਿਹਾ।
ਜੀ।
ਜੇ ਇਹ ਇਹਦੀ ਸਪਰੇਅ ਕਰ ਸਕਦੇ ਤਾਂ ਮਤਲਬ ਦੂਜੇ ਵੀ ਕਰ ਸਕਦੇ ਆ।
ਜੀ ਬਾਈ ਬਿਲਕੁਲ
ਆਪਾਂ ਥੋੜਾ ਦਿਖਾਉਣੇ ਦੋਸਤੋ, ਪਹਿਲਾਂ ਤਾਂ ਮੈਂ ਤੁਹਾਨੂੰ ਦਿਖਾ ਦਿਆਂ ਜਿਹੜੀਆਂ ਖਾਲੀ ਸੀਸੀਆਂ ਪਈਆਂ ਇੱਥੇ, ਫਿਰ ਤੁਹਾਨੂੰ ਦਿਖਾ ਦਿੰਦਾ ਜਿਹੜਾ Silatek ਇੱਥੇ ਚੱਲ ਰਿਹਾ। ਇਹ ਬਿਲਕੁਲ ਸੀਲ ਬੰਦ, ਤੁਸੀਂ ਦੇਖੋ ਇਹਨੂੰ, ਇਹ ਇੱਥੋਂ ਖੋਲਾਂਗੇ, ਬਿਲਕੁਲ ਇਹ ਬੰਦ ਹੈ, ਉਹ ਤੁਹਾਡੇ ਸਾਹਮਣੇ ਇਹਦੀ ਸੀਲ ਖੋਲੀ, ਅਜੇ ਪੋਲੀਥੀਨ ਵੀ ਬੰਦ ਹੈ ਇਹਦਾ, ਇਹਦੇ ਵਿੱਚੋਂ ਇਹ ਕੱਢਿਆ, ਇਹ ਪਾਊਡਰ ਫਾਰਮ ਦੇ ਵਿੱਚ ਹੈ। ਸੋ ਵੈਸੇ ਜੇ ਗੱਲ ਕਰੀਏ ਤਾਂ ਇਹਨੂੰ ਤੁਸੀਂ ਇੱਕ ਵਾਰ ਦੇਖ ਲਓ, ਤੇ ਇੱਧਰ ਬਾਈ ਦਾ ਜਿਹੜਾ ਥੈਲਾ ਉਹ ਵੀ ਪੂਰਾ ਇਹ ਵੀ ਭਰਿਆ ਹੋਇਆ। ਆਪਾਂ ਇਹਦੇ ਬਾਈ ਡਰੰਮੀ ਕੋਲ ਚੱਲ ਕੇ ਖੋਲਦੇ ਹਾਂ। ਵੀਰੇ ਢੱਕਣ ਖੋਲ ਲਿਓ ਡਰੰਮੀ ਦਾ, ਇੱਧਰ ਨੂੰ ਰੱਖਿਓ ਪ੍ਰੋਡਕਟ, ਆਪਾਂ ਦਿਖਾਉਣਾ ਇਹ ਬਿਲਕੁਲ। ਨਹੀਂ, ਮੂੰਹ ਨਾਲ ਤਾਂ ਕਾਹਦੇ ਵਾਸਤੇ ਖੋਲਣਾ ਯਾਰ। ਸੋ ਦੋਸਤੋ, ਪੈਕਟ ਵੀ ਅਸੀਂ ਵੈਸੇ ਤਾਂ ਬਾਈ ਕਹਿੰਦਾ ਵੀ ਅਸੀਂ ਮੂੰਹ ਨਾਲ ਵੀ ਖੋਲ ਲੈਂਦੇ ਹਾਂ, ਖੈਰ ਆਪਾਂ ਇਹ ਗੱਲ ਰਿਕਮੈਂਡ ਨਹੀਂ ਕਰਦੇ, ਕੈਂਚੀ ਨਾਲ ਇਹਨੂੰ ਪਾੜ ਲੈਣਾ ਚਾਹੀਦਾ। ਸੋ ਅਸੀਂ ਆਪਦੇ ਦੇਸੀ ਤਰੀਕੇ ਦੇ ਨਾਲ ਇਹਨੂੰ ਇੱਥੋਂ ਕੱਟ ਕਰ ਲਿਆ। ਪਾ ਦਿਓ ਬਾਈ ਹੁਣ ਇਹਦੇ 'ਚ। ਸੋ ਇਹ ਦੋਸਤੋ ਪ੍ਰੋਡਕਟ ਇਹਦੇ ਵਿੱਚ ਆਪਾਂ ਡਰੰਮੀ 'ਚ ਪਾਉਣੇ ਆ ਪ੍ਰੋਪਰ, ਤੇ ਇਹਦੀ ਸਪਰੇਅ ਕਰਕੇ ਦਿਖਾਉਣੀ ਹੈ। ਸੋ ਇਹ ਵੈਸੇ ਬੈਕਟੀਰੀਆ ਹੈ, ਨਾਲ ਐਂਜ਼ਾਈਮਸ ਆ ਜਿਹੜੇ ਬਾਈ ਜੀ ਹੋਰਾਂ ਨੇ ਪ੍ਰੋਪਰ ਤੁਹਾਨੂੰ ਉਹਨਾਂ ਦੇ ਨਾਮ ਵੀ ਦੱਸੇ ਆ। ਸੋ ਇਹ ਤੁਸੀਂ ਪ੍ਰੋਡਕਟ ਦੇਖ ਲਓ, ਇਹ ਡਰੰਮੀ ਦੇ ਵਿੱਚ ਜਾਊਗਾ ਤੇ ਉਸ ਤੋਂ ਬਾਅਦ 'ਚ ਇਹਦੀ ਜਿਹੜੀ ਸਪਰੇਅ ਵੀ ਵੀਰ ਕਰੂਗਾ ਆਪਣੇ ਨਾਲ, ਬਾਈ ਸਪੋਰਟ ਕਰੂਗਾ।
ਬਹੁਤ ਬਾਈ ਮੁਰਗਲ ਦਾ ਉੱਤੇ।
ਠੀਕ ਹੈ, ਓਕੇ। ਸੋ ਇਹ ਦੋਸਤੋ ਡਰੰਮੀ ਪੂਰੀ ਭਰ ਗਈ ਹੈ ਤੇ ਪ੍ਰੋਡਕਟ ਤੁਸੀਂ ਇੱਕ ਵਾਰ ਫੇਰ ਦੇਖ ਲਓ, ਇਹਦੇ ਚ ਪਾ ਲਿਆ Silatek। ਲੈ ਚਲੋ ਬਾਈ।
ਅੱਗੇ ਪਾਏ
ਇੱਕ ਮਿੰਟ ਬਾਈ।
ਠੀਕ ਹੈ,
ਰਹਿ ਜੋ, ਕੋਈ ਗੱਲ ਨਹੀਂ। ਅੱਗੇ ਪਾਈ ਇੱਕ ਪੁੜੀ ਬਾਈ ਮੇਰੀ।
ਓਕੇ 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 ਬਾਈ।
ਸੋ ਇਹ ਹੁਣ ਆਪਾਂ ਬਾਈ ਜੀ ਹੋਰੀ ਡਰੰਮੀ ਲੈ ਕੇ ਜਾਣਗੇ ਤੇ ਬਾਈ ਸਪਰੇਅ ਕਰੂਗਾ ਵੀ। ਸੋ ਦੇਖਦੇ ਹਾਂ, ਡਰੰਮੀ ਬਾਈ ਨੇ ਲੋਡ ਕਰ ਲਈ ਹੈ। ਇੱਧਰ ਦੀ ਹੋ ਜਾਈਏ ਬਾਈ।
ਇੱਧਰ ਦੀ ਰੱਖੀ ਬਾਈ।
ਉਹ ਸੋ ਉੱਤੋਂ ਦੀ ਆਊਗਾ ਬਾਈ। ਮੈਂ ਇਹ ਵੀਡੀਓ ਨੂੰ ਕੱਟ ਨਹੀਂ ਕਰ ਰਿਹਾ, ਮੈਂ ਮਤਲਬ ਮੈਨੂੰ ਇਹ ਕਲੀਅਰ ਸੀਗਾ ਵੀ ਇਸ ਫਾਰਮ ਦੇ ਵਿੱਚ ਵਰਤਿਆ ਜਾਂਦਾ ਤਾਂ ਹੀ, ਨਹੀਂ ਤਾਂ ਅੱਜ ਤੋਂ ਦਸ ਦਿਨ ਪਹਿਲਾਂ ਵੀ ਇਸ ਪ੍ਰੋਡਕਟ ਦੀ ਐਡ ਕਰ ਸਕਦੇ ਸੀ, ਪਰ ਕੁਛ ਕੁ ਆਪਦੀ ਸਮਝ ਜਿੰਨੀ ਕੁ ਪ੍ਰਮਾਤਮਾ ਨੇ ਬੁੱਧੀ ਬਖਸ਼ੀ ਹੈ ਉਹਦੇ ਹਿਸਾਬ ਤੇ ਹੀ ਕੋਈ ਪ੍ਰੋਡਕਟ ਦੀ ਐਡ ਕਰਨ ਦੀ ਕੋਸ਼ਿਸ਼ ਕਰੀਦੀ ਹੈ।
ਫਿਰ ਮੈਂ ਇਕੱਲਾ ਹੀ ਆ ਜਾਂਦਾ ਫਿਰ।
ਜੋ ਉਹਦਾ ਤੇ ਆਪਦਾ ਖੁਦ ਦਾ ਭਰੋਸਾ ਬਣਦਾ ਤਾਂ ਫੇਰ ਹੀ ਕੋਸ਼ਿਸ਼ ਰਹਿੰਦੀ ਹੈ ਵੀ ਆਪਾਂ ਉਸ ਪ੍ਰੋਡਕਟ ਨੂੰ ਤੁਹਾਡੇ ਸਾਹਮਣੇ ਪੇਸ਼ ਕਰੀਏ। ਇੱਕ ਲਾਰਜ ਫਾਰਮ ਦੇ ਇੱਕ ਵੱਡੇ ਪੈਟ ਦੇ ਵਿੱਚ ਜਿੱਥੇ ਲਗਭਗ ਬਾਰਾਂ ਤੋਂ ਤੇਰਾਂ ਕਿੱਲਿਆਂ ਦਾ ਸਾਈਲੇਜ ਆ ਚੁੱਕਿਆ ਤੇ ਉਸ ਜਗ੍ਹਾ ਤੇ ਇਹਦੀ ਸਪਰੇਅ ਕਰ ਰਹੇ ਆ। ਵੀਰ ਜਾਵੜੀ ਉੱਪਰ ਨੂੰ ਕੋਈ ਚੱਕਰ ਨਹੀਂਗਾ। ਸੋ ਇਹ ਬਿਨਾਂ ਕਿਸੇ ਕੱਟ ਤੋਂ ਵੀਡੀਓ ਆ ਦੋਸਤੋ ਜਿਹੜੀ ਤੁਸੀਂ ਹੁਣ ਦੇਖ ਰਹੇ ਹੋ। ਮੈਂ ਵੈਸੇ ਸ਼ਾਰਟ ਪਹਿਲਾਂ ਲੈ ਸਕਦਾ ਸੀ, ਪਰ ਮੈਨੂੰ ਇਹ ਕੋਸ਼ਿਸ਼ ਰਹਿੰਦੀ ਹੈ ਵੀ ਜਿਹੜੀ ਚੀਜ਼ ਮੈਂ ਪੇਸ਼ ਕਰਾਂ ਮੈਂ ਉਸ ਤਰੀਕੇ ਨਾਲ ਦਿਖਾ ਸਕਾਂ। ਫਿਰ ਵੀ ਇਹ ਆ ਵੀ ਤੁਸੀਂ ਹੋਰ ਫਾਰਮਰ ਨਾਲ ਰਾਏ ਕਰ ਸਕਦੇ ਹੋ, ਕਿਸੇ ਵੀ ਹੋਰ ਭਰਾ ਤੋਂ ਵੀ ਰਾਏ ਕਰਕੇ ਪੁੱਛ ਕੇ ਭਾਵੇਂ ਵਰਤ ਲਿਓ ਤੁਸੀਂ। ਬਾਕੀ ਹੈਲਪਲਾਈਨ ਨੰਬਰ ਵੀਰ ਦਾ ਮੈਂ ਸਕਰੀਨ ਉੱਤੇ ਚਲਾਇਆ ਹੋਇਆ, ਜਿਹੜੇ ਤੇ ਤੁਸੀਂ ਕਾਲ ਕਰਨੀ ਹੈ। ਇਹ ਤੁਹਾਡੇ ਸਾਹਮਣੇ ਸਪਰੇਅ ਹੋ ਰਹੀ ਹੈ ਦੱਸੋ ਇਹਦੀ, ਇਸ ਪੂਰੇ ਜਿਹੜਾ ਬਾਈ ਹੋਰਾਂ ਨੇ ਇੱਕ ਲੇਅਰ ਬਣਾ ਲਈ ਤੇ ਉਹਦੇ ਉੱਤੇ। ਸੋ ਇਹ Silatek ਪ੍ਰੋਡਕਟ ਆ ਜਿਹੜਾ ਦੋਸਤੋ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰ ਰਹੇ ਹਾਂ। ਸਾਈਲੇਜ ਨੂੰ ਛੇਤੀ ਤਿਆਰ ਕਰਦਾ ਤੇ ਉਹਦੀ ਜਿਹੜੀ ਗੁਣਵੱਤਾ ਹੈ ਉਹਨੂੰ ਵੀ ਬਰਕਰਾਰ ਰੱਖਦਾ। ਮਤਲਬ ਬਹੁਤ ਵਧੀਆ ਤਰੀਕੇ ਦੇ ਨਾਲ ਬਾਈ ਨੇ ਐਕਸਪਲੇਨ ਵੀ ਕੀਤਾ ਵੀ ਕਿਹੜੇ ਤਰੀਕੇ ਨਾਲ ਸਾਈਲੇਜ ਜਿਹੜਾ ਉਹ ਇਹ ਬਚਾਉਂਦਾ ਜਾਂ ਉਹ ਛੇਤੀ ਤਿਆਰ ਕਰਦਾ ਹੈ ਜਾਂ ਉਹ ਕਿਵੇਂ ਵਧੀਆ ਰਹਿੰਦਾ।
ਬਸ ਬਾਈ, ਮੈਂ ਇੱਕ ਗੱਲ ਹੋਰ ਐਡ ਕਰਨਾ ਚਾਹੂੰਗਾ ਕਿ ਜਿਵੇਂ ਬਾਈ ਸਪਰੇਅ ਕਰਦੇ ਪਏ ਆ, ਇਹਨੂੰ ਸਪਰੇਅ ਕਰਨ ਦਾ ਤਰੀਕਾ ਇਹੀ ਹੈ ਕਿ ਜਿਹੜੀ ਸਾਈਡਾਂ ਨੇ, ਸਾਈਡਾਂ ਤੇ ਤੁਸੀਂ ਵੱਧ ਸਪਰੇਅ ਕਰਨਾ।
ਹੂੰ
ਜਿਵੇਂ ਹੁਣ ਬਾਈ ਜੀ ਉਹਨਾਂ ਦੀ ਕੰਧ ਸੀਗੀ, ਛੋਟੀ ਸੀਗੀ, ਕੰਧ ਤੋਂ ਉੱਤੇ ਜਿੰਨਾ ਵੱਧ ਗਿਆ ਸਾਈਲੇਜ, ਜਿੰਨਾ ਪਿੱਟ ਉੱਚਾ ਹੁੰਦਾ ਜਾਂਦਾ, ਉਨੀ ਹੀ ਲਤੜਾਈ ਦੇ ਵਿੱਚ ਥੋੜੀ ਜਿਹੀ ਆਪਾਂ ਨੂੰ ਦਿੱਕਤ ਆਉਂਦੀ ਹੈ, ਉਨੀ ਪ੍ਰੈਸਿੰਗ ਹੋ ਨਹੀਂ ਪਾਉਂਦੀ ਜਿੰਨੀ ਆਪਾਂ ਜਿੰਨੀ ਕੰਧ ਜ਼ਿਆਦਾ ਹੁੰਦੀ ਉੱਥੇ ਹੁੰਦੀ ਹੈ।
ਹੂੰ ਹਾਂ, ਠੀਕ ਹੈ।
ਤਾਂ ਬਾਈ ਆਪਾਂ ਉੱਪਰਲੇ ਜਿੰਨਾ ਉੱਪਰ ਵੱਧ ਗਿਆ ਉੱਥੇ ਆਪਾਂ ਸਪਰੇਅ ਵੱਧ ਕਰਨਾ ਥੋੜਾ ਜਿਹਾ।
ਹੂੰ
ਮੰਨ ਲਓ ਅਗਰ ਤੁਸੀਂ ਕਿੱਲੇ ਦੇ ਵਿੱਚ ਧਨੀਆ ਦੋ ਡੱਬੀਆਂ ਲੱਗਦੀਆਂ, ਮਤਲਬ ਦੋ ਸੌ ਗ੍ਰਾਮ ਲੱਗ ਰਿਹਾ ਵਾ, ਤਾਂ ਉੱਥੇ ਤੁਸੀਂ ਦੋ ਸੌ ਵੀਹ ਗ੍ਰਾਮ ਸਪਰੇਅ ਕਰਨਾ ਹੈ।
ਹੂੰ ਹਾਂ, ਠੀਕ ਹੈ।
ਉਹਦੇ ਨਾਲ ਕੀ ਹੈ, ਤੁਹਾਨੂੰ ਉਹਦੇ ਰਿਜ਼ਲਟ ਹੋਰ ਜ਼ਿਆਦਾ ਬੈਟਰ ਮਿਲਣਗੇ, ਕਿਉਂਕਿ ਉੱਤੇ ਲਤੜਾਈ ਨਹੀਂ ਹੋ ਪਾਉਂਦੀ, ਜਿਹਦੇ ਨਾਲ ਆਪਾਂ ਨੂੰ ਕੁਆਲਿਟੀ ਨਾਲ ਕੰਪਰੋਮਾਈਜ਼ ਹੋਣ ਦੇ ਚਾਂਸਸ ਰਹਿੰਦੇ ਨੇ ਬਾਈ।
ਹੂੰ ਅਮਨ ਬਾਈ, ਇੱਕ ਕੁਐਸਚਨ ਇੱਥੇ ਹੋਰ ਤੁਹਾਡੀਆਂ ਗੱਲਾਂ ਚੋਂ ਹੀ ਇੱਕ ਧਿਆਨ ਚ ਆਉਂਦੀ ਹੈ ਗੱਲ। ਕਿਸੇ ਵੀਰ ਨੇ ਕਿੱਲੇ ਦਾ ਸਾਈਲੇਜ ਪਾਉਣਾ, ਕਿਸੇ ਨੇ ਦੋ ਕਿੱਲਿਆਂ ਦਾ, ਜਾਂ ਕਿਸੇ ਕੋਲ ਦਸ ਵੀਹ ਕਿੱਲੇ ਵੀ ਹੋ ਸਕਦੇ ਆ।
ਜੀ।
ਇਹ ਮਤਲਬ ਇੱਕ ਪੈਕਿੰਗ, ਸਿੰਗਲ ਪੈਕਿੰਗ ਜਿਹੜੀ ਡੱਬੀ ਉਹ ਕਿੰਨੇ ਗ੍ਰਾਮ ਦੀ ਹੈ?
ਸੌ ਗ੍ਰਾਮ ਦੀ ਹੈ ਬਾਈ।
ਸੌ ਗ੍ਰਾਮ ਵੀ ਲੈ ਸਕਦਾ
ਹਾਂਜੀ ਬਾਈ, ਇੱਕ ਡੱਬੀ ਵੀ ਲੈ ਸਕਦੇ ਹੋ, ਸੌ ਡੱਬੀਆਂ ਵੀ ਲੈ ਸਕਦੇ ਹੋ, ਕੋਈ ਕੋਈ ਦਿੱਕਤ ਨਹੀਂ ਬਾਈ।
ਉਹ ਅਗਲੇ ਦੀ ਆਪਦੀ ਵਰਤੋਂ ਦੇ ਹਿਸਾਬ ਤੇ।
ਅਗਲੇ ਨੂੰ ਜਿੰਨੀ ਰਿਕੁਆਇਰਮੈਂਟ ਉਹਨਾਂ ਲਵੇ।
ਹੂੰ
ਉਹਦੇ 'ਚ ਮਤਲਬ ਐ ਨਹੀਂਗਾ ਕਿ ਇੱਕ ਹੁਣ ਇੱਕ ਡੱਬਾ ਆਉਂਦਾ, ਉਹਦੇ 'ਚ ਚੌਵੀ ਪੀਸ ਆਉਂਦੇ ਨੇ, ਐ ਨਹੀਂਗਾ ਕਿ ਉਹ ਚੌਵੀ ਪੀਸ ਦਾ ਹੀ ਲੈਣਾ।
ਹੂੰ ਸਹੀ ਹੈ।
ਕੰਪਨੀ ਨੇ ਇਸ ਕਰਕੇ ਹੀ ਉਹਦੀ ਜਿਹੜੀ ਪੈਕਿੰਗ ਹੈ ਛੋਟੀ ਬਣਾਈ ਹੈ ਕਿ ਜਿਹੜਾ ਮਾਰਜਨਲ ਫਾਰਮਰ ਹੈ, ਛੋਟੇ ਫਾਰਮਰ ਨੇ, ਦੋ ਕਿੱਲੇ ਦਾ ਪਾਉਂਦਾ, ਚਾਰ ਕਿੱਲੇ ਦਾ ਪਾਉਂਦਾ, ਉਹਨੂੰ ਵੱਧ ਦਿੱਕਤ ਆਉਂਦੀ ਹੈ, ਕਿਉਂਕਿ ਉੱਥੇ ਕੀ ਹੈ, ਕੁਝ ਵੀਰਾਂ ਭਰਾਵਾਂ ਦਾ ਪਹਿਲਾ ਸਾਲ ਹੁੰਦਾ, ਕਿਸੇ ਦਾ ਦੂਜਾ ਸਾਲ ਹੁੰਦਾ, ਤਜਰਬਾ ਘੱਟ ਹੋਣ ਕਰਕੇ ਕੁਝ ਕਮੀਆਂ ਰਹਿ ਜਾਂਦੀਆਂ ਨੇ।
ਹੂੰ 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 ਸਹੀ ਹੈ।
ਕਈ ਵਾਰ ਸਟੇਜ ਆ ਜਿਹੜੀ ਪ੍ਰੋਪਰ ਨਹੀਂ ਆਉਂਦੀ, ਕੁਤਰੇ ਦਾ ਸਾਈਜ਼ ਨਹੀਂ ਪ੍ਰੋਪਰ ਆਉਂਦਾ, ਵੱਡੇ ਵੱਡੇ ਮਤਲਬ ਛਿੱਲੜ ਆਈ ਜਾਣਗੇ।
ਹੂੰ
ਇੱਕ ਤੋਂ ਦੋ ਸੈਂਟੀਮੀਟਰ ਜੋ ਕੁਤਰੇ ਦਾ ਸਾਈਜ਼ ਹੋਣਾ ਚਾਹੀਦਾ ਉਹ ਰੱਖਿਓ ਭਰਾਵੋ।
ਹੂੰ ਹੂੰ
ਨਾਲ ਜਿਹੜੀ ਹਾਫ ਮਿਲਕ ਲਾਈਨ ਦੀ ਸਟੇਜ ਆ, ਅੱਧਾ ਦੁੱਧ ਦਾ ਦਾਣਾ ਬਣਦਾ, ਉਹ ਸਟੇਜ ਨੂੰ ਧਿਆਨ ਦੇ ਵਿੱਚ ਰੱਖਿਓ।
ਹੂੰ ਹੂੰ
ਲਤੜਾਈ ਰੱਜ ਕੇ ਕਰਿਓ, ਚਾਹੇ ਦਸ ਵੀਹ ਲੀਟਰ ਡੀਜ਼ਲ ਵੱਧ ਲੱਗ ਜੇ, ਕੋਈ ਫਰਕ ਨਹੀਂ ਪੈਣਾ। ਪਰ ਜਿਹੜਾ ਚਾਰ ਤੁਸੀਂ ਆਪਦੇ ਘਰੇ ਜਾਨਵਰਾਂ ਨੂੰ ਖਵਾਉਣਾ, ਉਹ ਚਾਰ ਖਾ ਕੇ ਜਾਨਵਰ ਨੇ ਦੁੱਧ ਦੇਣਾ ਤੇ ਉਹ ਆਪਾਂ ਹੀ ਪੀਣਾ, ਤੁਸੀਂ ਆਪਦੇ ਘਰੇ ਹੀ ਪੀਣਾ।
ਹੂੰ ਸਹੀ ਸਹੀ ਹੈ।
ਜੇ ਉੱਲੀ ਵਾਲਾ ਦੁੱਧ ਪੀਓਗੇ ਉਹਦੇ ਨਾਲ ਕੋਈ ਫਾਇਦਾ ਨਹੀਂ ਹੋਣਾ, ਈਵਨ ਕਿ ਬਿਮਾਰੀਆਂ ਹੀ ਵਧਣਗੀਆਂ ਦਿਨ ਬ ਦਿਨ।
ਹੂੰ
ਤੁਸੀਂ ਜਾਣਦੇ ਹੀ ਹੋ ਕਿ ਮਾੜਾ ਦੁੱਧ ਪੀ ਕੇ ਆਪਾਂ ਕਿੰਨਾ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਾਂ।
ਹੂੰ ਸਹੀ ਹੈ। ਸੋ ਦੋਸਤੋ ਬਾਈ ਜੀ ਹੋਰੀ ਬੜੇ ਵਧੀਆ ਵਿਚਾਰ ਦੇ ਰਹੇ ਆ ਤੇ ਮੈਂ ਨਾਲ ਫੇਰ ਦਿਖਾ ਦਿਆਂ ਵੀ ਉਹ ਭਰਾ ਹਜੇ ਉੱਪਰ ਸਪਰੇਅ ਕਰਨ ਗਿਆ ਹੋਇਆ। ਵੀਰ ਆਈ ਉਰਲੇ ਪਾਸੇ ਨੂੰ। ਸੋ ਬਾਈ ਉੱਪਰਲੇ ਪਾਸੇ ਉਹਨਾਂ ਸਾਈਡਾਂ ਦੇ ਉੱਤੇ ਸਪਰੇਅ ਕਰ ਰਿਹਾ, ਸੋ ਦੇਖ ਸਕਦੇ ਹੋ ਤੁਸੀਂ। ਸੋ ਇਹ ਪਿਛਲੇ ਚਾਰ ਸਾਲ ਦਾ ਐਕਸਪੀਰੀਅੰਸ ਆ ਦੋਸਤੋ ਜਿਹੜੇ ਫਾਰਮ ਦੇ ਉੱਤੇ ਇਹ ਅਸੀਂ ਵੀਡੀਓ ਬਣਾ ਰਹੇ ਹਾਂ, ਤੇ ਇਹ ਤਾਂ ਹੀ ਜਗ੍ਹਾ ਇਹ ਚੁਣੀ ਆ, ਨਹੀਂ ਕਿਸੇ ਆਫਿਸ ਦੇ ਵਿੱਚ ਬੈਠ ਕੇ ਕਿਸੇ ਸੁੰਨੀ ਜੀ ਜਗ੍ਹਾ ਤੇ ਖੜ ਕੇ ਵੀ ਵੀਡੀਓ ਬਣ ਸਕਦੀ ਸੀ, ਪਰ ਨਾਲ ਤੁਹਾਨੂੰ ਇਹ ਪ੍ਰੋਡਕਟ ਵਰਤ ਕੇ ਦਿਖਾਉਣਾ ਸੀ, ਇਸ ਕਰਕੇ ਅਸੀਂ ਇਹ ਦਿਨ ਚੁਣਿਆ। ਤੇ ਅਸੀਂ ਦੇਖਿਆ ਵੀ ਬਾਈ ਜੀ ਹੋਰੀ ਸਾਈਲੇਜ ਇੱਥੇ ਜਿਹੜਾ ਉਹਦਾ ਪਿੱਟ ਦੇ ਵਿੱਚ ਪਾ ਰਹੇ ਆ ਤੇ ਉਹ ਤੁਹਾਨੂੰ ਪ੍ਰੋਪਰ ਜਿਹੜਾ ਉਹ ਦਿਖਾ ਵੀ ਸਕੀਏ।
ਸੋ ਦੋਸਤੋ, ਇਹ ਪ੍ਰੋਡਕਟ ਕੱਲੀ ਇਹਦੀ ਐਡ ਨਹੀਂ ਕੀਤੀ, ਨਾਲ ਤੁਹਾਨੂੰ ਬਾਰਾਂ ਕਿੱਲਿਆਂ ਦੇ ਸਾਈਲੇਜ ਦੇ ਉੱਤੇ ਵਰਤ ਕੇ ਵੀ ਦਿਖਾਤਾ। ਹਾਲਾਂਕਿ ਇੱਥੇ ਮੇਰੇ ਖਿਆਲ ਚ ਪੈਂਤੀ ਤੋਂ ਚਾਲੀ ਕਿੱਲਿਆਂ ਦਾ ਸਾਈਲੇਜ ਜਿਹੜਾ ਉਹ ਪੈਕ ਹੋਣਾ ਹੈ, ਤੇ ਡਰਮੀਆਂ ਤੁਹਾਨੂੰ ਜਾਂ ਡੱਬੇ ਤੁਹਾਨੂੰ ਦੱਸਦੇ ਆ, ਦਿਖਾਤੇ ਆ ਵੀ ਜਿਹੜੇ ਹਜੇ ਬੰਦ ਪਏ ਆ, ਇਹ ਇਹਨਾਂ ਨੇ ਵਰਤਣੇ ਆ ਤੇ ਕੁਛ ਇਹ ਤੋਂ ਪਹਿਲਾਂ ਵਰਤ ਚੁੱਕੇ ਆ। ਉਹ ਖਾਲੀ ਸੀਸੀਆਂ ਤੁਸੀਂ ਦੇਖ ਲਓ, ਖਾਲੀ ਸੀਸੀਆਂ ਦੇ ਵਿੱਚੋਂ ਜਿਹੜੇ ਪੋਲੀਥੀਨ ਨਿਕਲੇ ਸੀ ਉਹ ਵੀ ਇੱਥੇ ਪ੍ਰੋਪਰ ਪਏ ਹੋਏ ਆ। ਸੋ ਬਹੁਤ ਧੰਨਵਾਦ ਜਿਹੜੇ ਵੀਰਾਂ ਨੇ ਵੀਡੀਓ ਨੂੰ ਦੇਖਿਆ। ਤੁਸੀਂ ਇਹ ਪ੍ਰੋਡਕਟ ਯੂਜ਼ ਕਰ ਸਕਦੇ ਹੋ। ਬਾਈ ਜੀ ਹੋਰਾਂ ਦਾ ਹੈਲਪਲਾਈਨ ਨੰਬਰ ਸਕਰੀਨ ਤੇ ਚੱਲਦਾ, ਇਹਨਾਂ ਨਾਲ ਤੁਸੀਂ ਕੰਟੈਕਟ ਕਰ ਲਿਓ। ਬਹੁਤ ਜਾਣਕਾਰੀ ਰੱਖਦੇ ਆ ਸਾਈਲੇਜ ਸੰਬੰਧੀ, ਇਹਨਾਂ ਦੀਆਂ ਸੇਵਾਵਾਂ ਤੁਸੀਂ ਲੈ ਸਕਦੇ ਹੋ।
ਬਾਕੀ ਵੀਰੇ, ਮੈਂ ਇੱਕ ਗੱਲ ਹੋਰ ਐਡ ਕਰਨਾ ਚਾਹੂੰਗਾ। ਤੁਹਾਡੇ ਚੈਨਲ ਦੇ ਜ਼ਰੀਏ ਬਹੁਤ ਸਾਰੇ ਇਹੋ ਜਿਹੇ ਭਰਾ ਹੋਣਗੇ ਜਿਨ੍ਹਾਂ ਨੇ ਇਸ ਪ੍ਰੋਡਕਟ ਨੂੰ ਪਹਿਲਾਂ ਯੂਜ਼ ਵੀ ਕੀਤਾ ਹੋਊਗਾ, ਤਾਂ ਮੈਂ ਉਹਨਾਂ ਤੋਂ ਵੀ ਉਹਨਾਂ ਦੇ ਸੁਝਾਅ ਮੰਗੂੰਗਾ ਕਿ ਕਮੈਂਟ ਬਾਕਸ ਦੇ ਵਿੱਚ ਆਪਣੇ ਜ਼ਰੂਰ ਸੁਝਾਅ ਦਿਓ ਕਿ ਜਿਨ੍ਹਾਂ ਨੇ ਇਹ ਪ੍ਰੋਡਕਟ ਨੂੰ ਯੂਜ਼ ਕੀਤਾ ਉਹਨਾਂ ਨੂੰ ਰਿਜ਼ਲਟ ਕਿਵੇਂ ਦੇ ਮਿਲੇ।
ਹੂੰ ਹੂੰ ਸਹੀ ਹੈ।
ਜਾਂ ਸਾਡੇ ਨਾਲ ਤੁਸੀਂ ਆਪਦੇ ਤੁਸੀਂ ਸਾਡੇ ਸ਼ਬਦਾਂ ਤੇ ਯਕੀਨ ਨਾ ਕਰੋ, ਮੈਂ ਇਹ ਵੀ ਜ਼ਰੂਰ ਕਹੂੰਗਾ, ਤੁਸੀਂ ਆਪਦੇ ਨੇੜੇ ਤੇੜੇ ਜਿੱਥੇ ਸਾਡੀ ਪਹੁੰਚ ਆ, ਜਿੱਥੇ ਅਸੀਂ ਪਹੁੰਚ ਰਹੇ ਆ, ਜਿੱਥੇ ਸਾਡੀ ਪਹੁੰਚ ਆ, ਸਾਡੇ ਪੰਜਾਬ ਦੇ ਵਿੱਚ ਪੰਦਰਾਂ ਹੈੱਡਕੁਆਟਰ ਚੱਲ ਰਹੇ ਆ, ਪੰਦਰਾਂ ਜ਼ਿਲ੍ਹਿਆਂ ਦੇ ਵਿੱਚ ਮੁੰਡੇ ਆਪਣੇ ਕੰਮ ਕਰ ਰਹੇ ਆ, ਨੇੜੇ ਤੇੜੇ ਦੇ, ਮਤਲਬ ਪੂਰਾ ਪੰਜਾਬ ਤਕਰੀਬਨ ਕਵਰ ਕਰ ਰਿਹਾ ਮੁੰਡੇ, ਦੋ ਤੋਂ ਤਿੰਨ ਜ਼ਿਲ੍ਹੇ ਇੱਕ ਮੁੰਡਾ ਕਵਰ ਕਰ ਰਿਹਾ, ਕੋਈ ਦੋ ਕਰ ਰਿਹਾ, ਕੋਈ ਤਿੰਨ ਕਰ ਰਿਹਾ।
ਹੂੰ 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 ਹੂੰ
ਤੁਸੀਂ ਆਪ ਆਪਦੇ ਨੇੜੇ ਤੇੜੇ ਦੇ ਸਰਾਊਂਡਿੰਗ ਡੇਅਰੀ ਫਾਰਮਰਸ ਨੂੰ ਪੁੱਛ ਸਕਦੇ ਹੋ, ਆਪਣੇ ਪ੍ਰੋਡਕਟ ਲਈ ਮਾਰਕੀਟ ਫੀਡਬੈਕ ਲੈ ਸਕਦੇ ਹੋ। ਜਿਹੜੇ ਗੱਠਾਂ ਬਣਾ ਰਹੇ ਆ ਉਹ ਆਪਦੇ ਭੈਣਾਂ ਭਰਾਵਾਂ ਨੂੰ, ਆਪਦੇ ਨਾਲਦਿਆਂ ਨੂੰ, ਸਾਥੀਆਂ ਨੂੰ, ਜਿਹੜੇ ਇਹ ਕੰਮ ਕਰ ਰਹੇ ਆ ਉਹਨਾਂ ਨੂੰ ਪੁੱਛ ਸਕਦੇ ਨੇ। ਪੁੱਛ ਕੇ ਪੂਰੀ ਆਪਦੀ ਮਨ ਦੀ ਸੈਟੀਸਫੈਕਸ਼ਨ ਕਰਕੇ ਪ੍ਰੋਡਕਟ ਨੂੰ ਯੂਜ਼ ਕਰਨ। ਤੇ ਜਿਨ੍ਹਾਂ ਨੂੰ ਆਪਦੇ ਨੇੜੇ ਤੇੜੇ ਇਸ ਪ੍ਰੋਡਕਟ ਬਾਰੇ ਜਾਣਕਾਰੀ ਨਹੀਂ ਮਿਲਦੀ ਜਾਂ ਜਿਨ੍ਹਾਂ ਨੇ ਜਿਨ੍ਹਾਂ ਦੇ ਆਂਢ ਗੁਆਂਢ ਕਿਸੇ ਨੇ ਨਹੀਂ ਵਰਤਿਆ, ਉਹ ਸਾਡੇ ਕਹਿਣ ਤੇ ਇੱਕ ਵਾਰੀ ਇਸ ਪ੍ਰੋਡਕਟ ਨੂੰ ਯੂਜ਼ ਕਰਕੇ ਦੇਖੋ।
ਹੂੰ
ਅਸੀਂ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ, ਅਸੀਂ ਇਕੱਲਾ ਇਸ ਸਾਲ ਇਸ ਪ੍ਰੋਡਕਟ ਨੂੰ ਨਹੀਂ ਸੇਲ ਕਰਨਾ, ਅਸੀਂ ਹਰ ਸਾਲ ਤੁਹਾਨੂੰ ਇਹ ਪ੍ਰੋਡਕਟ ਤੁਹਾਡੇ ਤੱਕ ਅਵੇਲੇਬਲ ਕਰਵਾਉਣਾ।
ਹੂੰ
ਤਾਂ ਤੁਸੀਂ ਆਪਦੇ ਅਚਾਰ ਦੀ ਕੁਆਲਿਟੀ ਨੂੰ ਵਧੀਆ ਕਰਨ ਵਾਸਤੇ, ਆਪਦੇ ਅਚਾਰ ਦੀ ਗੁਣਵੱਤਾ ਨੂੰ ਵਧਾਉਣ ਵਾਸਤੇ Silatek ਨੂੰ ਯੂਜ਼ ਕਰੋ। ਬਹੁਤ ਧੰਨਵਾਦ।
ਧੰਨਵਾਦ ਬਾਈ।